ਸਾਨੂੰ ਕੰਪਲੇਂਟ ਆਈ ਸੀ ਲੈਦਰ ਕੰਪਲੈਕਸ ਦੇ ਕੋਲ ਸਾਂਬਰ ਦਾ ਬੱਚਾ ਘੁੰਮ ਰਿਹਾ ਤੇ ਅਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਉਹਨੂੰ ਕਾਬੂ ਕੀਤਾ।
ਜੀ।
ਹੁਣ ਕਾਬੂ ਕਰਕੇ ਆਪਾਂ ਲੈ ਚੱਲੇ ਹਾਂ।
ਸਰ, ਕਿੰਨੇ ਵਜੇ ਕਾਲ ਆਈ ਤੁਹਾਨੂੰ?
ਉਹ ਸਰ ਘੰਟਾ ਡੇਢ ਘੰਟਾ ਪਹਿਲਾਂ ਆਈ ਸੀਗੀ।
ਓਕੇ।
ਹਾਂਜੀ, ਫਿਰ ਉਹ ਸਨੇਕ ਦੀ ਕੋਈ ਪ੍ਰੋਬਲਮ ਸੀ, ਕਿਸੇ ਦੇ ਘਰ ਸੱਪ ਆ ਗਿਆ ਸੀ, ਉਹ ਕੱਢਣ ਚਲੇ ਗਏ ਸੀ।
ਤੇ
ਉਸ ਤੋਂ ਬਾਅਦ ਫਿਰ ਇੱਧਰ ਨੂੰ ਆਏ।
ਜੋ ਤੇ ਦੱਸਿਆ ਜਾ ਰਿਹਾ ਮੁੰਡਿਆਂ ਵੱਲੋਂ ਜਿਹੜੀ ਮਦਦ ਕੀਤੀ ਗਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜਿਹਨਾਂ ਫੜਿਆ ਜੀ?
ਭਾਈ ਮੁੰਡਿਆਂ ਨੇ ਜਿਨ੍ਹਾਂ ਨੇ ਵੀ ਫੜ ਕੇ ਰੱਖਿਆ, ਬਹੁਤ ਬਹੁਤ ਧੰਨਵਾਦ ਉਹਦਾ।
ਹੂੰ
ਬਹੁਤ ਵਧੀਆ ਸੇਵਾ ਕੀਤੀ ਮੁੰਡਿਆਂ ਨੇ।
ਹੂੰ ਹੂੰ।
ਐਪਰੀਸ਼ੀਏਟ ਆ ਮੁੰਡਿਆਂ ਨੂੰ ਕਿ ਕਰਨਾ ਚਾਹੀਦਾ, ਕਿ ਇਹ ਨਹੀਂ ਕਿ ਉਹਦੇ ਮਗਰ ਨਹੀਂ ਭੱਜਣਾ ਚਾਹੀਦਾ, ਉਹਨੂੰ ਕਾਬੂ ਕਰ ਲਓ, ਕਾਬੂ ਕਰਕੇ ਰੱਖ ਲਓ, ਮਹਿਕਮੇ ਨੂੰ ਫੋਨ ਕਰੋ, ਮਹਿਕਮੇ ਦੇ ਬੰਦੇ ਆ ਜਾਊਗੇ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਇਸ ਚੀਜ਼ ਬਾਰੇ ਭਾਈ?
ਵੈਸੇ ਇਹੀ ਹੈ ਜੀ, ਬਹੁਤ ਵਧੀਆ ਕੰਮ ਕੀਤਾ ਮੁੰਡਿਆਂ ਨੇ।
ਹੂੰ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ ਵੀ, ਮਤਲਬ ਕੋਈ ਜ਼ਖਮੀ ਤਾਂ ਨਹੀਂ ਹੋਇਆ ਪਿਆ?
ਮੁੰਡਿਆਂ ਨੂੰ ਸਾਰਿਆਂ ਨੂੰ ਸ਼ਾਬਾਸ਼ੀ ਦੇਣੀ ਆ। ਨਹੀਂ ਨਹੀਂ ਸਰ, ਕੁਛ ਨਹੀਂ ਹੋਇਆ ਸਰ ਉਹਨੂੰ, ਬਿਲਕੁਲ ਪਿਆਰ ਨਾਲ ਫੜਿਆ, ਉੱਪਰ ਬੈਠੇ ਸੀ ਲੜਕੇ।
ਠੀਕ
ਜੀ।
ਬਹੁਤ ਵਧੀਆ ਮੁੰਡਿਆਂ ਨੇ ਕੰਮ ਕੀਤਾ ਵਾ। ਜਦੋਂ ਅਸੀਂ ਆਏ ਹਾਂ, ਸਾਨੂੰ ਆਉਂਦੇ ਨੂੰ ਇੰਨੀ ਮਿਹਨਤ ਨਹੀਂ ਕਰਨੀ ਪਈ, ਸਿਰਫ ਆਹ ਮੁੰਡੇ ਹੈਗੇ ਆਪਣੇ ਜਿਹੜੇ ਸੀਗੇ।
ਜੀ।
ਇਹ ਬੱਚਿਆਂ ਨੇ ਹੀ ਆਏ ਸੀ, ਦੋ ਬੱਚੇ, ਛੇ ਮੁੰਡੇ ਆ ਜਿਹੜੇ ਇਹਨਾਂ ਨੇ ਬੜੀ ਬਹਾਦਰੀ ਦਾ ਕੰਮ ਕੀਤਾ ਵਾ।
ਠੀਕ ਹੈ।
ਦੋ ਮੁੰਡੇ ਇੱਥੇ ਚੌਂਕੀ ਆਏ ਸੀਗੇ, ਇਹਨਾਂ ਨੇ ਮੈਨੂੰ ਇਨਫੋਰਮ ਕੀਤਾ ਕਿ ਅਸੀਂ ਇੱਦਾਂ ਦਾ ਕੰਟਰੋਲ 'ਚ ਕੀਤਾ ਵਾ, ਇਹ ਹੀਰਣਾ ਜਾਂ ਸਾਂਬਰ ਆ, ਉਹਦੇ ਬਾਰੇ ਪਤਾ ਲੱਗ ਜਾਏਗਾ।
ਠੀਕ ਹੈ। ਹੂੰ। ਜੀ। ਠੀਕ ਹੈ ਜੀ।
ਤੇ ਉਹਨਾਂ ਦੇ ਨਾਲ ਅਸੀਂ ਪੁਲਿਸ ਪਾਰਟੀ ਇੱਥੇ ਆਏ ਆ ਕਿ ਹੋਰ ਕੋਈ ਨੁਕਸਾਨ ਨਾ ਹੋਵੇ।
ਓਕੇ ਜੀ। ਜੀ।
ਤੇ ਬੜੀ ਚੰਗੀ ਗੱਲ ਆ ਕਿ ਅੱਜ ਦੇ ਜਿਹੜੀ ਯੰਗ ਜਨਰੇਸ਼ਨ ਆ ਨਸ਼ੇ ਤੋਂ ਬਚੀ ਹੋਈ ਆ, ਤੇ ਜਿਹੜੀ ਇੰਨੀ ਹਿੰਮਤ ਕਰਕੇ ਇੱਕ ਜਾਨਵਰ ਨੂੰ ਕਾਬੂ ਕਰ ਲਿਆ।
ਹੂੰ।
ਬੜੇ ਵੱਡਾ ਕੋਈ ਨੁਕਸਾਨ ਨਹੀਂ ਹੋ ਗਿਆ, ਇਹ ਤੋਂ ਬਚਾਅ ਕਰ ਲਿਆ ਬੱਚਿਆਂ ਨੇ।
ਇਸ ਸੰਬੰਧੀ ਤੁਹਾਡੇ ਵੱਲੋਂ ਕੋਈ ਜੰਗਲ ਡਿਪਾਰਟਮੈਂਟ ਨੂੰ ਜਾਣਕਾਰੀ ਦਿੱਤੀ?
ਜੰਗਲ ਡਿਪਾਰਟਮੈਂਟ ਨੂੰ ਜਾਣਕਾਰੀ ਦਿੱਤੀ ਹੈ ਜੀ, ਉਹਨਾਂ ਦੇ ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋਈ ਆ।
ਠੀਕ ਹੈ ਜੀ।
ਇਹ ਇੰਸੀਡੈਂਟ ਇੱਕ ਅੱਧਾ ਨਹੀਂ ਹੈਗਾ, ਤਿੰਨ ਚਾਰ ਜਾਨਵਰ ਜੰਗਲਾਤ ਮਹਿਕਮਾ ਵੀ ਬਿਜ਼ੀ ਆ,
ਜੀ। ਜੀ।
ਉਹਦੇ ਕਰਕੇ ਟਾਈਮ ਲੱਗ ਰਿਹਾ ਜੀ।